ਨਹੀਂ।
ਉਹ ਉਹ ਟਾਈਮ ਗਿਆ ਜਿਹੜਾ ਹੁਣ ਤੂੰ ਸੀ ਉੱਥੇ। ਗਿਆ ਉਹ ਬਸ ਸਹੀ ਆ।
ਬਸ ਰਹਿਣ ਦੇ। ਮੈਂ ਕਿਹਾ ਜਮੇ ਹੀ ਨਹੀਂ।
ਲੈ। ਉਹ ਟਾਈਮ ਗਿਆ ਛੱਡ ਦੇ ਉਹਨੂੰ ਹੁਣ।
ਗਿਆ ਭਾਵੇਂ ਜਾਈ ਜਾਵੇ ਭਾਵੇਂ ਅਗਲੀ ਮੰਡੀ 'ਚ ਵੀ ਜਾਵੜੇ ਟਾਈਮ ਕੋਈ ਚੱਕਰ ਨਹੀਂ।
ਠੰਡ 'ਚ ਵਿਚਾਰੇ। ਚੱਲ ਲਿਖਾਈ ਲਿਖਾਈ ਕਰਾ ਦੂਗਾ।
ਇੱਥੇ।
ਬਸ ਸਹੀ ਆ ਫਿਰ।
ਨਾ ਨਾ। ਜਿਹੜਾ ਮੈਂ ਤੈਨੂੰ ਦੱਸਿਆ ਉਦੋਂ ਘੱਟ ਦੇਣੀ ਹੀ ਨਹੀਂ ਘਰੇ ਲੈ ਜਾਂਗੇ।
ਕਿ ਕਿ- ਕਿੰਨਾ ਦੱਸਿਆ ਤੂੰ?
ਤੈਨੂੰ ਮੈਂ 85 ਕਹਦਾ 1 ਰੁਪਿਆ ਘੱਟ ਨਹੀਂ ਦੇਣੀ ਭਾਵੇਂ ਘਰ
8500 ਦੇ ਕਿੱਥੇ ਵੇਚਣੇ ਪਤੰਦਰਾ ਉਧਰ ਵੀ ਵੇਖ ਲੈ ਜਾਨਵਰ ਜਾਨਵਰਾਂ ਨੇ ਵੀ ਨਿਗਾਹ ਮਾਰ ਲੈਣਾ।
ਅਗਲੀ ਮੰਡੀ ਵਿਕ ਜਾਣੀ ਆ। ਉਦੋਂ ਅਗਲੀ ਵਿਕ ਜਾਣੀ ਆ।
ਆਏ ਨਾ ਭਲਾ ਵੇਚੀ ਨਾ ਭਲਾ ਦਾ 20 ਮੰਡੀਆਂ ਘੁਮਾ ਲਈ ਕਨੇ ਵੀ।
ਫਿਰ ਭਲਾ ਵੇਚੀ ਉਹਦਾ ਤੇਰੀ ਮਰਜ਼ੀ ਆ ਠੀਕ ਆ
ਹਾਂ ਹਾਂ।
ਇਹ ਤੋਂ ਘੱਟ ਨਹੀਂ ਵੇਚਣੀ।
ਉਹਦਾ ਨਾਂ ਵੇਚੀ ਭਲਾ ਉਹਦਾ ਕੋਈ ਚੱਕਰ ਨਹੀਂ ਗਾ
ਚੱਲ ਐਂ ਕਰ ਮੇਰੀ ਗੱਲ ਸੁਣ 7500 ਦੀਆਂ ਹੋ ਗਈਆਂ ਲਿਖਾਈ ਆਪੋ ਆਪਣੀ ਬਸ ਹੁਣ ਨਾ ਬੋਲੀ ਬਸ।
ਉਹ ਯਾਰ ਨਾ
ਬਸ ਠੀਕ ਆ ਫਿਰ।
ਘੱਟ ਨਹੀਂ ਦੇਣੀ ਆ 85 ਤੋਂ ਲਿਖਾਈ ਵੀ ਅਗਲੇ ਤੋਂ ਕਰਾਉਣੀ ਆ ਮੈਂ।
ਪਰਾਂ ਵੇਚ ਬਾ ਵੇਚ ਵੇਚ ਬਾ ਵੇਚ ਫਿਰ ਹੁਣ।
ਸਹੀ ਗੱਲ ਆ ਆਪਾਂ ਜਿਹੜੀ ਗੱਲ ਕਰਤੀ ਕਰਤੀ।
ਜੇ ਵੇਚਣ ਤੇ ਆਇਆ ਤਾਂ ਹੁਣ ਵੇਚ ਲੈ ਵੇਚਦਾ ਨਹੀਂ ਕਾਲੇ।
ਨਹੀਂ
ਉਹ ਵੀ ਸਹੀ ਗੱਲ ਆ ਬੰਦੇ ਹੁਣੇ ਹੀ ਆਏ ਆ।
ਫੇਰ ਆ ਉਹ ਹਾਂ ਉਹ ਵੀ ਬੰਦੇ ਹੁਣ ਆਏ ਉਹਨਾਂ ਦਾ ਲਊ ਇਰਾਦਾ ਨਹੀਂ ਸੀ ਮੈਂ ਮਨ ਬਣਾਇਆ ਉਹਨਾਂ ਦਾ।
ਨਹੀਂ ਵੇਚਣੇ। ਨਹੀਂ।
ਵੇਲਾ ਹੈ?
ਨਹੀਂ ਯਾਰ। ਆਪਾਂ ਗੱਲ ਨਹੀਂ ਤੋੜਦੇ
ਉਹਨਾਂ ਨੇ ਵਿਚਾਰਿਆਂ ਨੇ ਵੇਲਾ ਮੈਂ ਤੇ ਆਪਦਾ ਬੰਦਾ ਕਰਕੇ ਮੈਂ ਕਿਹਾ ਚੱਲ ਉਹਨਾਂ ਨੂੰ ਸੱਦਿਆ ਸਪੈਸ਼ਲ
ਨਹੀਂ ਨਹੀਂ। ਅਗਲੀ ਮੰਡੀ ਤੋਂ ਸਾਡਾ ਫੇਰ ਲੈ ਲਈ ਭਾਵੇਂ ਇਹੀ।
ਹਾਂ।
ਫੇਰ ਆਇਆ ਕਰ।
ਬਾ ਹੁਣ ਕਰਤੀਆਂ ਜੇਬ ਚ ਪਾ ਦੇ ਹੁਣ।
ਹਾਂ ਦੱਸ।
ਆ ਲੈ ਪੂਰੇ ਅੱਠ ਦੀਆਂ ਕਰਤੀਆਂ ਲਿਖਾਈ ਤੂੰ ਕਰਾਉਣੀ ਆ।
ਨਹੀਂ ਮੈਂ ਨਹੀਂ ਕਰਾਉਣੀ।
ਤੇ ਉਹ 100 ਰੁਪਈਏ ਨਾਲ ਕੀ ਹੋ ਜਾਊਗਾ ਲਿਖਾਈ ਪਿੱਛੇ ਲੈ।
ਤੂੰ ਲੈ ਦੱਸ ਯਾਰ।
ਮੇਰੀ ਗੱਲ ਸੌਦੇ 'ਚ ਜਿਹੜੀ ਚ ਹੁੰਦੀ ਹੈ ਲਿਖਾਈ ਇੱਕ ਦੂਜੇ ਉਹ ਕਰਾ 100 ਰੁਪਈਏ ਨਾਲ ਕੁਛ ਨਹੀਂ ਹੁੰਦਾ।
ਲਿਖਾਈ ਉਹ ਕਰਾ ਦੇਣਗੇ ਯਾਰ।
ਮੈਂ ਉਹਨਾਂ ਨੂੰ ਆਖ ਕੇ ਲਿਆਇਆ ਉਹ ਮੰਨਦੇ ਨਹੀਂ ਸੀ ਗੱਲ ਬਸ। 800 ਰੁਪਈਏ ਲਿਖਾਈ ਤੂੰ ਕਰਾਉਣੀ 200 ਰੁਪਈਏ ਲਿਖਾਈ ਕਰਾਉਣੀ 100 8000
800 ਚ ਨਹੀਂ 8000 ਚ।
800 ਚ ਨਹੀਂ 8
8000 ਦੀ ਆਖਿਆ ਮੈਂ।
ਵੀਡੀਓ ਬਣ ਜਾਂਦੀ 800
ਹੈਂ।
ਅੱਠ ਸੌ ਇੱਧਰ
8000
ਨਹੀਂ ਨਹੀਂ 800 ਚ ਨਹੀਂ ਬਈ 8000 ਚ।
8000 ਦੀ ਆਖ
800 ਚ ਨਹੀਂ 8000 ਚ।
ਚੱਲ ਲਿਆ ਫੜ।
100 ਰੁਪਏ
ਉਹ ਯਾਰ ਲਿਖਾਈ ਜੇ ਕਿੰਨੀ
ਕੀ
ਲਿਖਾਈ ਤੂੰ
ਜ਼ਿਆਦੀ
ਕੀ ਯਾਰ।
ਕਰਾਉਣੀ 8000 ਚੱਲ ਹੋ ਗਿਆ ਬਈ।
ਯਾਰ ਕ- ਕਰੋ ਯਾਰ ਹੋਰ ਸੌਦਾ ਹੋ ਗਿਆ ਹੋਰ ਯਾਰ ਨਿਬੇੜ ਕੰਮ
ਠੀਕ ਆ ਲੈ ਬਈ। ਦੋ ਪੱਠਾਂ ਤੇ ਇੱਕ ਬੱਕਰੀ ਦਾ ਸੌਦਾ ਹੋਇਆ 8000 ਚ ਲਿਖਾਈ ਬਾਈ ਕਰਾਉਣੇ ਆਪਣੇ ਪਿੰਡ ਵਾਲੀ ਆ ਤੇ ਗੋਰੇ ਨੂੰ ਰਾਮਗੜ੍ਹ ਵਾਲੇ ਨੇ ਦਬਾਤੀਆਂ।
ਕਿਉਂ ਚਾਰ ਕਿਉਂ ਨਾ ਵਿਚਾਰੇ ਨੂੰ ਲਿਆ ਯਾਰ ਜਾਨ।
ਆ ਜਾ ਗੋਰੇ ਬਾਈ।
ਨਿਬੜੋ ਯਾਰ
ਹੂੰ।
ਲਵਾ ਦੀ ਖਾਲ ਇਹਨਾਂ ਨੇ ਵੀ।
ਕਿੰਨੇ ਦੀ ਵੀ ਹੁੰਦਾ ਸੀ ਮੈਂ ਤੈਨੂੰ ਕੀ
ਮੈਂ ਮੈਂ ਹੁੰਦਾ ਸੀਗਾ ਤੇ ਮੈਂ ਤਾਂ
ਉਹ ਅਸੀਂ ਤਾਂ ਬੱਕਰਾ ਲੱਦ ਲਿਆ ਸੀਗਾ ਉਹ ਭੱਜ ਗਏ ਫਿਰ ਪਤਾ ਨਾਲ ਗਏ ਪਤਾ ਸਕੋਰ ਆਲਦੇ ਸੀਗੇ। ਮੈਂ ਕਿਹਾ ਚੱਲ ਇੱਕ ਦਾ ਨਗ ਲੈ ਕੇ ਚੱਲ ਘਰੇ।
ਕਿਹਦਾ ਬੱਕਰਾ
ਚਾਰ ਮੈਂ ਲਾਦਾ ਸੀਗਾ।
ਇੱਕ ਹੋ ਗਿਆ ਦੋ ਤਿੰਨ ਚਾਰ
ਆਇਆ ਚੱਲ ਆ ਗਿਆ ਮੈਂ ਤੇਰੇ ਮਗਰ ਹੀ ਆ ਗਿਆ ਬਸ। ਓ ਯਾਰ ਮੈਂ ਤਾਂ ਕਹਿਣਾ ਤੁਰੇ ਚੱਲਦੇ ਆ।
ਦਸ ਬਾਰਾਂ ਤੇਰਾਂ।
ਇੰਨੇ ਬੰਦੇ ਨੇ ਆ ਕੇ ਕਰਿਆ ਇਹ
14
ਹਾਂ 500 ਪਹਿਲਾਂ ਹੀ ਗਿਆ।
ਆ ਜਾ ਵੀ।
ਫਰਕ ਕਿੰਨਾ ਹੋ ਗਿਆ ਤੇ 8 ਦੀ ਤੋਂ ਲੈਂਦੇ 7500 ਲਾਏ ਅੱਗੇ ਫਰਕ ਵੀ ਕਿੰਨਾ
ਉਹ ਯਾਰ ਬਾ ਹੁਣ ਤਾਂ ਹੋ ਹੀ ਗਿਆ ਸੌਦਾ ਬਸ।
ਹੋ ਗਿਆ ਹੋ ਗਿਆ ਕੋਈ ਨੀ।
ਭੈਣ ਦੇ ਪੈਸੇ ਗਿਣਾ ਦੇ।
ਹਜ਼ਾਰ।
ਚੱਲ।
ਠੀਕ ਹੈ ਜੀ ਬਈ
ਠੀਕ ਆ ਬਾਈ? ਹਾਂ ਕੋਈ ਗੱਲ ਲੈ ਵੀ ਦੋਸਤੋ ਇਹਨਾਂ ਦਾ ਸੌਦਾ ਹੋਇਆ ਗੋਰੇ ਰਾਮਗੜ੍ਹ ਵਾਲੇ ਨੂੰ ਦਬਾਤੀਆਂ 8000 ਚ ਲਿਖਾਈ ਉਹ ਕਰਾਉਣਗੇ।
ਛੋੜ ਦੇ ਭਲਾ ਜਿੰਨੇ।